ਤੇ ਜਿਵੇਂ ਸੰਸਾਰ ਤੇ ਕਾਲਖ ਲੱਗਿਆ ਕੱਪੜਾ ਕੋਈ ਪ੍ਰਵਾਨ ਨਹੀਂ ਕਰਦਾ। ਦੁਕਾਨ ਤੇ ਚਿੱਟਾ ਕੱਪੜਾ ਖਰੀਦਣ ਜਾਓ, ਉਹਨੂੰ ਥੋੜ੍ਹਾ ਜਿਹਾ ਕਿਤੇ ਜੰਗਾਲ ਜਾਂ ਮਿੱਟੀ ਘੱਟਾ ਲੱਗਾ ਹੋਵੇ ਨਾ, ਤੇ ਅਸੀਂ ਮੋੜ ਦਿੰਦੇ ਹਾਂ ਦੁਕਾਨ ਵਾਲੇ ਨੂੰ ਕਿ ਬਦਲ ਕੇ ਪੀਸ ਦੇ, ਇਹਨੂੰ ਕਾਲਖ ਲੱਗੀ ਹੈ। ਘਰ ਦੇ ਵਿੱਚ ਚਿੱਟੇ ਕੱਪੜੇ ਨੂੰ ਕਿਸੇ ਨੂੰ ਕਾਲਖ ਲੱਗ ਜੇ, ਅਸੀਂ ਕਿਤੇ ਜਾਣਾ ਆਉਣਾ ਹੋਵੇ ਤੇ ਦੂਜੇ ਰੰਗ ਦਾ ਪਾ ਲਾਂਗੇ, ਪਰ ਉਹ ਨਹੀਂ ਪਾਉਣਾ ਜਿਹਨੂੰ ਕਾਲਖ ਲੱਗ ਗਈ। ਕਾਲਖ ਵਾਲੇ ਬਸਤਰ ਨੂੰ ਕੋਈ ਪ੍ਰਵਾਨ ਨਹੀਂ ਜੇ ਕਰਦਾ ਸਾਧ ਸੰਗਤ। ਜਦੋਂ ਕਾਲੋਂ ਲੱਗ ਜਾਂਦੀ ਹੈ ਨਾ ਕੱਪੜੇ ਨੂੰ, ਉਦੋਂ ਕੋਈ ਉਹਨੂੰ ਪ੍ਰਵਾਨ ਨਹੀਂ ਕਰਦਾ। ਜਿੰਨਾ ਚਿਰ ਕਾਲਖ ਲੱਥ ਨਹੀਂ ਜਾਂਦੀ, ਅਸੀਂ ਉਸ ਕੱਪੜੇ ਨੂੰ ਪਹਿਨਦੇ ਨਹੀਂ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਕਾਲਖ ਲੱਗ ਗਈ ਆਤਮਾ ਨੂੰ, ਤੇ ਜਿਹੜੀ ਆਤਮਾ ਨੂੰ ਮਾਇਆ ਦੇ ਮੋਹ ਦੀ ਕਾਲਖ ਲੱਗ ਗਈ, ਰੱਬੀ ਦਰਗਾਹ ਵਿੱਚ ਉਹਨੂੰ ਕੌਣ ਪ੍ਰਵਾਨ ਕਰੇਗਾ? ਸਤਿਗੁਰੂ ਕਹਿੰਦੇ, ਦਾਗ ਦੋਸ਼ ਮੋਹਿ ਚੱਲਿਆ ਲਾਏ। ਜੀਵ ਆਤਮਾ ਨੂੰ ਵਿਸ਼ੇ ਵਿਕਾਰਾਂ ਦੀ ਕਾਲਖ ਲਾ ਕੇ, ਦੁਨਿਆਵੀ ਪਦਾਰਥਾਂ ਦੇ ਮੋਹ ਦੀ ਕਾਲਖ ਲਾ ਕੇ, ਸਤਿਗੁਰੂ ਕਹਿੰਦੇ ਆਤਮਾ ਨੂੰ ਦਾਗਾਂ ਨਾਲ ਭਰ ਕੇ ਜਦੋਂ ਤੂੰ ਅੱਗੇ ਤੁਰਿਆ, ਸਰੀਰ ਤਿਆਗਿਆ, ਰੱਬੀ ਦਰਗਾਹ ਵੱਲ ਗਿਆ, ਸਤਿਗੁਰੂ ਕਹਿੰਦੇ ਦਰਗਹਿ ਬੈਸਣ ਨਾਹੀ ਜਾਏ। ਜਾਏ ਕਹਿੰਦੇ ਜਗ੍ਹਾ ਨੂੰ। ਫਿਰ ਦਰਗਾਹ ਦੇ ਵਿੱਚ ਬਹਿਣ ਜੋਗੀ ਜਗ੍ਹਾ ਨਹੀਂ ਦੇਣੀ ਕਿਸੇ ਨੇ ਤੈਨੂੰ। ਕਿਉਂ? ਕਹਿਣਾ ਤੂੰ ਤੇ ਕਾਲਾ ਹੈ, ਤੇਰੇ ਤੇ ਪਾਪਾਂ ਦੀ ਕਾਲਖ ਲੱਗੀ ਹੈ, ਵਿਸ਼ੇ ਵਿਕਾਰਾਂ ਦੀ ਕਾਲਖ ਲੱਗੀ ਤੇਰੀ ਆਤਮਾ ਤੇ, ਮੋਹ ਮਾਇਆ ਦੀ ਕਾਲਖ ਲੱਗੀ ਹੋਈ ਹੈ ਤੈਨੂੰ, ਤੇ ਰੱਬੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਕੀਤਾ ਜਾਂਦਾ ਜੀ। ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਸਤਿਗੁਰੂ ਕਹਿੰਦੇ ਜਿਹੜਾ ਮਨੁੱਖ ਆਪਣੀ ਆਤਮਾ ਤੇ ਦਾਗਾਂ ਨਾਲ ਭਰ ਕੇ ਲੈ ਕੇ ਜਾਂਦਾ ਹੈ ਆਤਮਾ ਨੂੰ, ਵਿਸ਼ੇ ਵਿਕਾਰਾਂ ਵਿੱਚ ਗਲਤਾਨ, ਪਾਪ ਕਰਮ ਕੀਤੇ, ਭੈੜੇ ਕਰਮ ਕੀਤੇ, ਚੋਰੀਆਂ, ਠੱਗੀਆਂ, ਬੇਈਮਾਨੀਆਂ ਤੇ ਪਦਾਰਥਾਂ ਦੇ ਮੋਹ ਵਿੱਚ ਫਸਿਆ ਰਿਹਾ, ਸਤਿਗੁਰੂ ਕਹਿੰਦੇ ਆਤਮਾ ਹੋ ਗਈ ਕਾਲੀ ਤੇ ਰੱਬੀ ਦਰਗਾਹ ਵਿੱਚ ਗਈ, ਉੱਥੇ ਬਹਿਣ ਜੋਗੀ ਜਗ੍ਹਾ ਨਹੀਂ ਮਿਲੀ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।